patiala ਦੇ ਕਾਲੀ ਦੇਵੀ ਮੰਦਿਰ ਦੇ ਨੇੜੇ ਵਾਪਰੀ ਹਿੰਸਕ ਘਟਨਾ ਤੋਂ ਬਾਅਦ ਇੱਕ Nihang Singh ਵੱਲੋਂ ਹਿੰਦੂ ਦੇਵੀ ਦੇਵਤਿਆਂ ਤੇ ਵਿਵਾਦਤ ਟਿੱਪਣੀ ਕਰਨ ਨੂੰ ਲੈ ਕੇ ਫਤਿਹਗੜ੍ਹ ਸਾਹਿਬ 'ਚ ਡੀਜੀਪੀ punjab ਦੇ ਨਾਮ ਇੱਕ ਮੰਗ ਪੱਤਰ ਡੀਐਸਪੀ ਯੂਸੀ ਚਾਵਲਾ ਨੂੰ ਸੌਂਪਿਆ ਗਿਆ।
ਇਹ ਜਿਹੜਾ ਕੱਲ੍ਹ 29 ਅਪ੍ਰੈਲ ਨੂੰ ਸ਼੍ਰੀ kali mata mandir patiala ਵਿਖੇ ਕਾਂਡ ਹੋਇਆ, ਉਹਦੀ ਅਸੀਂ ਸਾਰੇ ਹਿੰਦੂ ਸੰਸਥਾਵਾਂ, ਰਾਸ਼ਟਰੀ ਸਵੈਮ ਸੇਵਕ ਸੰਘ, ਸ਼੍ਰੀ ਹਨੂੰਮਾਨ ਸੇਵਾ ਦਲ, ਹਿੰਦੂ ਤਖਤ ਜਥੇਬੰਦੀ, ਬੀਜੇਪੀ ਵੱਲੋਂ ਇਹ ਸਾਰੇ ਅਸੀਂ ਸਖਤ ਨਿੰਦਾ ਕਰਦੇ ਹਾਂ। ਇਹ ਜਿਹੜਾ ਅਟੈਕ ਹੋਇਆ, ਇਹ ਹਿੰਦੂ ਧਾਰਮਿਕ ਭਾਵਨਾਵਾਂ ਨਾਲ ਖਿਲਵਾੜ ਹੈ, ਜਿਹੜਾ ਉੱਥੇ ਪੱਥਰਬਾਜ਼ੀ ਕੀਤੀ ਗਈ ਆ ਮੰਦਰ ਨੂੰ ਨਿਸ਼ਾਨਾ ਬਣਾ ਕੇ। ਇਸ ਮੌਕੇ ਜਿਹੜਾ ਇੱਕ Nihang Singh ਸਾਡੇ ਪੂਜਨੀਆ ਮਾਤਾ ਦੁਰਗਾ ਜੀ ਬਾਰੇ ਅਪਸ਼ਬਦ ਬੋਲ ਰਿਹਾ, ਬਹੁਤ ਹੀ ਨਿੰਦਣਯੋਗ ਹੈ। ਅਸੀਂ punjab ਸਰਕਾਰ ਤੋਂ ਮੰਗ ਕਰਦੇ ਹਾਂ ਕਿ ਸ਼ਰਾਰਤੀ ਅਨਸਰਾਂ ਨੂੰ ਹੁਣੇ ਨੱਥ ਪਾ ਲਓ ਤੁਸੀਂ, ਨਹੀਂ ਸਮਾਜ ਦੇ ਵਿੱਚ ਬਹੁਤ ਗਲਤ ਸੰਦੇਸ਼ ਜਾ ਰਿਹਾ punjab ਸਰਕਾਰ ਦਾ। ਇਹ ਤੁਸੀਂ ਇਹਨੂੰ ਨੱਥ ਪਾਓ ਜਲਦੀ ਤੋਂ ਜਲਦੀ। ਇਹ ਜਿਹੜਾ Nihang Singh ਐਸੀ ਗੰਦੀ ਭਾਸ਼ਾ ਵਰਤ ਰਿਹਾ, ਨਹੀਂ ਇਹਨੂੰ ਅਸੀਂ ਨੱਥ ਪਾਵਾਂਗੇ ਸਾਰਾ ਸਮਾਜ। ਅਸੀਂ punjab ਸਰਕਾਰ ਤੇ punjab ਪੁਲਿਸ ਨੂੰ ਮੰਗ ਕਰਦੇ ਹਾਂ, ਇਹਨੂੰ ਜਲਦੀ ਗ੍ਰਿਫਤਾਰ ਕਰੋ। ਇਹਦੇ ਖਿਲਾਫ ਹਿੰਦੂ ਭਾਵਨਾ ਨਾਲ ਜਿਹੜਾ ਇਹਨੇ ਖਿਲਵਾੜ ਕੀਤਾ, ਪਰਚਾ ਦਰਜ ਕੀਤਾ ਜਾਵੇ ਤੇ ਸਾਡੇ ਜਿਹੜੇ ਹਿੰਦੂ ਮੰਦਰਾਂ punjab ਦੇ ਵਿੱਚ ਉਹਦੀ ਸੁਰੱਖਿਆ ਯਕੀਨੀ ਬਣਾਈ ਜਾਵੇ। ਪੁਲਿਸ ਉੱਥੇ ਖੜ੍ਹੀ ਹੈ, ਤਮਾਸ਼ਾ ਦੇਖ ਰਹੀ ਹੈ, ਸ਼ਰਾਰਤੀ ਅਨਸਰ ਆ ਕੇ ਪਥਰਾਵ ਕਰ ਰਹੇ ਹੈ। ਇਹ ਤੁਸੀਂ ਕੰਟਰੋਲ ਕਰ ਲਓ punjab ਪੁਲਿਸ ਵਾਲਿਆਂ ਨੂੰ। ਅਸੀਂ ਤੇ punjab ਸਰਕਾਰ ਤੋਂ ਮੰਗ ਕਰਦੇ ਹਾਂ, ਨਹੀਂ ਸਾਰਾ ਹਿੰਦੂ ਸਮਾਜ ਨੂੰ ਇਕੱਠਾ ਹੋ ਕੇ ਇਹਦੇ ਬਾਰੇ ਅੰਦੋਲਨ ਕਰਨਾ ਪਵੇਗਾ। ਜੈ ਸ਼੍ਰੀ ਰਾਮ, ਜੈ ਭਾਰਤ।
ਹਰ ਹਰ ਮਹਾਦੇਵ, ਜੈ ਮਾਂ ਕਾਲੀ। ਜਿਵੇਂ ਕਿ ਤੁਹਾਨੂੰ ਸਾਰਿਆਂ ਨੂੰ ਪਤਾ ਹੈ, ਕੱਲ 29 ਤਰੀਕ ਪਟਿਆਲੇ ਵਿਖੇ ਸ਼੍ਰੀ kali mata mandir ਵਿੱਚ ਕੁਝ ਸ਼ਰਾਰਤੀ ਅਨਸਰਾਂ ਨੇ ਮਾਂ ਕਾਲੀ ਦੇ ਮੰਦਿਰ ਨੂੰ ਨਿਸ਼ਾਨਾ ਬਣਾਇਆ ਗਿਆ ਹੈ, ਜਿਸ ਵਿੱਚ ਇੱਕ ਉੱਥੇ Nihang Singh ਦੁਆਰਾ ਮਾਂ ਦੁਰਗਾ ਜੀ ਅਤੇ ਮਾਂ ਕਾਲੀ ਨੂੰ ਅਪਸ਼ਬਦ ਬੋਲੇ ਗਏ ਹੈ। ਉਸੇ ਸਿਲਸਿਲੇ ਦੇ ਵਿੱਚ ਅੱਜ ਸ਼੍ਰੀ ਫਤਿਹਗੜ੍ਹ ਸਾਹਿਬ ਦੇ ਵਿੱਚ ਅਸੀਂ ਡੀਜੀਪੀ ਸਾਹਿਬ ਨੂੰ ਇੱਕ ਮੰਗ ਪੱਤਰ ਸੌਂਪਿਆ ਐਸਐਸਪੀ ਡੀਐਸਪੀ ਸਾਹਿਬ ਦੇ ਰਾਹੀਂ ਕਿ ਇਸ ਇਨਸਾਨ ਦੇ ਉੱਤੇ, ਜਿਸ ਦੀ ਫੋਟੋ ਅਸੀਂ ਨਾਲ ਉਸ ਮੰਗ ਪੱਤਰ ਦੇ ਵਿੱਚ ਲਗਾਈ ਹੈ, ਇਹ ਉਸ ਦੀ ਫੋਟੋ ਹੈ, ਇਸ ਦੇ ਉੱਤੇ ਕਾਰਵਾਈ ਕੀਤੀ ਜਾਵੇ। ਅਗਰ ਪ੍ਰਸ਼ਾਸਨ ਇਸ ਦੇ ਉੱਤੇ ਕਾਰਵਾਈ ਨਹੀਂ ਕਰਦਾ ਤਾਂ ਸਾਰੇ punjab ਦੀਆਂ ਜਥੇਬੰਦੀਆਂ ਮਿਲ ਕੇ, ਜਿਸ ਤੇ ਸ਼੍ਰੀ ਹਿੰਦੂ ਤਖਤ ਜਗਤ ਗੁਰੂ ਪੰਚਾਨੰਦ ਗਿਰੀ ਜੀ ਮਹਾਰਾਜ ਵੱਲੋਂ, ਜੇ ਅਗਰ ਇੱਥੇ ਕਾਰਵਾਈ ਨਹੀਂ ਹੁੰਦੀ ਤਾਂ ਅਸੀਂ ਰੋਸ ਪ੍ਰਦਰਸ਼ਨ ਕਰਾਂਗੇ, ਅੰਦੋਲਨ ਕਰਾਂਗੇ।
ਸ਼੍ਰੀ ਫਤਿਹਗੜ੍ਹ ਸਾਹਿਬ ਤੋਂ ਜਸਵਿੰਦਰ ਸਿੰਘ ਜੱਸੀ ਦੀ ਰਿਪੋਰਟ।